ਪਿੰਡ ਪਾਲੀ ਵਾਲੇ ਦੀ ਸਮੂਹ ਸਾਡੀ ਯੂਥ ਟੀਮ ਨੂੰ ਮੁਬਾਰਕਾਂ। ਇਸੇ ਤਰ੍ਹਾਂ ਹੀ ਇਹ ਮੇਲੇ ਲੱਗਦੇ ਰਹਿਣ ਤੇ ਹੱਸਦੇ ਖੇਡਦੇ ਰਹਿਣ ਸਾਡੇ ਭਰਾ, ਕਿਉਂਕਿ ਸਪੋਰਟਸ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਸਾਰਿਆਂ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਸੋ ਇੱਕ ਵਾਰੀ ਸਾਰਿਆਂ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ। ਤੇ ਜਿਹੜਾ ਮਿੱਠਾ ਮਿੱਠਾ ਬੋਲਦੇ ਆ, ਪਹਿਲਾਂ ਤੇ ਇਹਨਾਂ ਸੇ ਤਾੜੀ ਮਾਰੋ ਬਈ ਆ ਸਾਡੇ ਜਿੰਨੇ। ਇਹ ਕੁਦਰਤ ਕਿਸੇ ਕਿਸੇ ਨੂੰ ਦਿੰਦੀ ਹੈ ਬੋਲੀ ਇੰਨੀ ਵਧੀਆ। ਸੋ ਸਭ ਤੋਂ ਪਹਿਲਾਂ ਪੂਰੇ ਪਿੰਡ ਵਾਸੀਆਂ ਨੂੰ, ਸਾਰੀਆਂ ਟੀਮਾਂ ਨੂੰ ਲੱਖ ਲੱਖ ਮੁਬਾਰਕਾਂ। ਇੱਕ ਬੇਨਤੀ ਹੈ, ਤੁਹਾਡੀਆਂ ਤਾਰਾਂ ਦਾ ਇਸ਼ੂ ਹੈ, ਜਲਦੀ ਬਾਹਰ ਕਢਾ ਦਿੰਦੇ ਆ, ਤੁਹਾਡਾ ਇਹ ਲਾਂਭਾ ਦੂਰ ਕਰ ਦਿੰਦੇ ਆ। ਹੋਰ ਦੱਸੋ। ਔਰ ਇੱਕ ਕਿੱਟ ਹੈ ਸਾਡੇ ਵੱਲੋਂ, ਲਓ ਵੀ, ਆ ਜਾਓ ਵੀ ਪਿੰਡ ਵਾਲੇ। ਇਹ ਕਿੱਟ ਹੈ ਤੁਹਾਡੇ ਵਾਸਤੇ, ਤਾਂ ਕਿ ਸਾਡੇ ਭਰਾ ਹੋਰ ਹੱਸਦੇ ਖੇਡਦੇ ਰਹਿਣ ਕਲੱਬ ਨੂੰ। Thank you ਜੀ।
ਬਹੁਤ ਵੱਡਾ ਮੈਂ ਧੰਨਵਾਦ ਕਰਾਂਗਾ ਉਧਰਲੇ ਪਾਸੇ ਐਮਐਲਏ ਸਾਹਿਬ ਜੀ ਦਾ, ਜਿਨ੍ਹਾਂ ਨੇ ਕਦੇ ਅੱਜ ਦੇ ਵੱਡੇ ਮੇਲੇ ਦੇ ਫਾਈਨਲ ਮੈਚ ਜਿਹੜੇ ਕਦੇ ਸ਼ੁਰੂ ਲੱਗੇ ਆ। ਮੈਂ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਕਿ ਤਾੜੀ ਮਾਰਦੇ ਐਮਐਲਏ ਸਾਹਿਬ ਦੇ ਨਾਂ ਤੇ। ਵਾਹ ਜੀ ਵਾਹ, ਬਹੁਤ ਵੱਡਾ ਧੰਨਵਾਦ। ਬੱਚੇ ਗਰਾਊਂਡ ਜਿਹੜਾ ਬਿਲਕੁਲ ਕਲੀਅਰ ਕਰ ਦੇਣ, ਮੈਂ ਬੇਨਤੀ ਕਰਾਂਗਾ। ਔਰ ਦੋਨੇ ਟੀਮਾਂ ਜਿਹੜੀਆਂ ਰੈਡੀ ਹੋ ਜਾਣ। ਐਮਐਲਏ ਸਾਹਿਬ ਦੀਆਂ ਤਾਰਾਂ ਬਹੁਤ ਪਿੱਚ ਕਿੱਦਾਂ ਦੀ ਹੈ, ਆਪਣੇ ਸਮੇਂ 'ਚ ਬਹੁਤ ਤਗੜੀ ਕਦੇ ਕ੍ਰਿਕਟ ਖੇਡੀ ਹੈ, ਤਾਂਹੀਓ ਕ੍ਰਿਕਟ ਦੇ ਨਾਲ ਪਿਆਰ ਹੈ। ਲੈ ਵੀ ਤਾੜੀ ਮਾਰਦੇ ਇੱਕ ਜ਼ੋਰਦਾਰ। ਬਹੁਤ ਬਹੁਤ ਵੱਡਾ ਧੰਨਵਾਦ ਇਹ।